ABP SANJHA ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ABP ਸਾਂਝਾ ਹਮੇਸ਼ਾ ਵਚਨਬੱਧ ਰਿਹਾ ਹੈ ਨਿਰਪੱਖਤਾ ਦੇ ਨਾਲ ਹਰ ਖਬਰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਆਪਣੇ ਦਰਸ਼ਕਾਂ ਦੇ ਨਾਲ ਜੁੜੇ ਰਹਿਣ ਦੇ ਲਈ ABP ਸਾਂਝਾ ਨੇ ਇੱਕ ਨਵੀਂ ਪਹਿਲ ਕੀਤੀ ਹੈ। ਧਰਮ, ਖੇਡਾਂ, ਮਨੋਰੰਜਨ, ਖੇਤੀਬਾੜੀ ਤੇ ਸਮਾਜਿਕ ਮੁੱਦਿਆਂ ਦੇ ਨਾਲ ਜੁੜੇ ਖਾਸ ਪ੍ਰੋਗਰਾਮ ਤੁਹਾਡੇ ਲਈ ਤਿਆਰ ਕੀਤੇ ਗਏ ਨੇ। ਧਰਮ ਸੰਬੰਧੀ ਪ੍ਰੋਗਰਾਮ ਜਿਨ੍ਹਾਂ ਨੇ ਤਿਆਰ ਕੀਤਾ ਹੈ ਸਾਡੇ ਪੱਤਰਕਾਰ ਹਰਸ਼ਰਨ ਕੌਰ, ਉਹਨਾਂ ਦੇ ਨਾਲ ਅਸੀਂ ਤੁਹਾਨੂੰ ਮਿਲਵਾਉਂਦੇ ਹਾਂ ਤੇ ਜਾਣਦੇ ਹਾਂ ਕਿ ਆਖਰ ਇਸ ਪ੍ਰੋਗਰਾਮ ਦੇ ਵਿੱਚ ਕੀ ਖਾਸ ਹੈ। ਸਤਿ ਸ਼੍ਰੀ ਅਕਾਲ ਹਰਸ਼ਰਨ, ਇਸ ਪ੍ਰੋਗਰਾਮ ਬਾਰੇ ਤੁਸੀਂ ਪਹਿਲਾਂ ਦਰਸ਼ਕਾਂ ਨੂੰ ਦੱਸੋ ਕਿ ਕੀ ਇਸ ਪ੍ਰੋਗਰਾਮ ਦੀ ਖਾਸੀਅਤ ਹੈ।
ਬਿਲਕੁਲ, ਜਿਸ ਤਰ੍ਹਾਂ ਆਲ ਓਵਰ ਪੰਜਾਬੀ ਧਾਰਮਿਕ ਪ੍ਰੋਗਰਾਮ ਨੇ ਸਭ ਤੋਂ ਪਹਿਲਾਂ ਉਹਨਾਂ ਦੀ ਸਮੀਖਿਆ ਕੀਤੀ, ਫਿਰ ਮਹਿਸੂਸ ਕੀਤਾ ਕਿ ਸਿੱਖ ਸੰਗਤ ਨੂੰ ਇੱਕ ਐਸੇ ਪ੍ਰੋਗਰਾਮ ਦੀ ਲੋੜ ਹੈ ਜਿਸ ਦੇ ਵਿੱਚ ਪੰਥਕ ਮੁੱਦਿਆਂ ਨੂੰ ਲੈ ਕੇ ਜੋ ਮਤਭੇਦ ਨੇ ਉਹ ਸੁਲਝ ਜਾਣ, ਉਹਨਾਂ ਦਾ ਕੋਈ ਯੋਗ ਹੈ ਜਿਹੜਾ ਹੱਲ ਨਿਕਲ ਸਕੇ। ਨਾਲ ਹੀ ਨਾਲ ਨੌਜਵਾਨਾਂ ਦਾ ਜਿਹੜਾ ਵਿਸ਼ਾ ਹੁੰਦਾ ਉਹ ਸਭ ਤੋਂ ਇੰਪੋਰਟੈਂਟ ਹੁੰਦਾ ਕਿਸੇ ਵੀ ਧਰਮ ਲਈ ਜਾਂ ਕਿਸੇ ਵੀ ਸਮਾਜ ਦੇ ਲਈ। ਤਾਂ ਜਿਹੜਾ ਸਿੱਖ ਨੌਜਵਾਨ ਹੈ ਉਹ ਵੀ ਪੰਥਕ ਮੁੱਦਿਆਂ ਨੂੰ ਲੈ ਕੇ ਆਪਸ ਵਿੱਚ ਮਤਭੇਦ ਰੱਖਦਾ ਹੈ, ਵਖਰੇਵਾਂ ਰੱਖਦਾ ਹੈ। ਤਾਂ ਫਿਰ ਫੈਸਲਾ ਹੋਇਆ ਕਿ ਇਹੋ ਜਿਹਾ ਪ੍ਰੋਗਰਾਮ ਹੋਵੇ ਕਿ ਜਿਹਦੇ ਨਾਲ ਜਿਹੜੀ ਸਿੱਖ ਸੰਗਤ ਹੈ ਉਹ ਆਪਣੇ ਗੁਰਬਾਣੀ ਨਾਲ ਵੀ ਜੁੜ ਸਕੇ, ਸਿੱਖ ਸਿਧਾਂਤਾਂ ਨਾਲ ਵੀ ਜੁੜ ਸਕੇ ਤੇ ਸਿੱਖ ਸੱਭਿਆਚਾਰ ਦੇ ਨਾਲ ਵੀ ਜੁੜ ਸਕੇ, ਤੇ ਪੂਰਾ ਪ੍ਰੋਗਰਾਮ ਹੈ ਜਿਹੜਾ ਇੱਕ ਕੁੱਜੇ ਵਿੱਚ ਬੰਦ ਸਮੁੰਦਰ ਦੇ ਵਾਂਗ ਹੋਵੇ, ਕਿਉਂਕਿ ਡਿਊਰੇਸ਼ਨ ਸਿਰਫ ਅੱਧੇ ਘੰਟੇ ਦੀ ਹੋਏਗੀ, ਪਰ ਪੂਰੀ ਕੋਸ਼ਿਸ਼ ਕੀਤੀ ਜਾਏਗੀ ਇਸ ਪ੍ਰੋਗਰਾਮ ਦੇ ਜ਼ਰੀਏ ਕਿ ਸਿੱਖ ਸੰਗਤ ਹੈ ਸੈਟੀਸਫਾਈ ਹੋ ਸਕੇ। ਸੋ ਨਵਦੀਪ, ਇੱਕ ਵਿਚਾਰ ਪ੍ਰੋਗਰਾਮ ਹੋਏਗਾ।
ਇਸ ਦੀ ਅਸੀਂ ਇੱਕ ਝਲਕ ਵੇਖ ਸਕਦੇ ਹਾਂ।
ਜੀ ਬਿਲਕੁਲ ਨਵਦੀਪ, ਝਲਕ ਜ਼ਰੂਰ ਤੁਸੀਂ ਦੇਖ ਸਕਦੇ ਹੋ। ਪ੍ਰੋਗਰਾਮ ਇੱਥੇ ਐਡਿਟ ਹੋ ਰਿਹਾ ਹੈ। ਇਹ ਪ੍ਰੋਗਰਾਮ ਦਾ ਮੋਂਟਾਜ ਹੈ। ਹਰ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਮੋਂਟਾਜ ਜੋ ਚੱਲੇਗਾ ਔਰ ਪ੍ਰੋਗਰਾਮ ਦਾ ਨਾਮ ਰੱਖਿਆ ਗਿਆ ਹੈ ਬਾਣੀ। ਬਾਣੀ ਇੱਕ ਵਿਚਾਰ ਪ੍ਰੋਗਰਾਮ ਹੋਏਗਾ, ਮਹਿਮਾਨਾਂ ਦੇ ਨਾਲ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਨਵਦੀਪ ਅਸੀਂ ਗੱਲਬਾਤ ਕਰਾਂਗੇ।
ਹਰਸ਼ਰਨ, ਨਾਮ ਬਹੁਤ ਸੋਹਣਾ ਹੈ ਪ੍ਰੋਗਰਾਮ ਦਾ, ਬਾਣੀ, ਇਸ ਦੇ ਪਿੱਛੇ ਕੀ ਸੋਚ ਹੈ?
ਬਿਲਕੁਲ, ਬਾਣੀ ਨਾਮ ਜਦੋਂ ਰੱਖਿਆ ਗਿਆ ਤਾਂ ਇਹ ਸੋਚ ਸੀ ਕਿ ਨਾਮ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਸੰਗਤ ਨੂੰ ਆਪਣੇ ਵਿਰਸੇ ਦੇ ਨਾਲ ਵੀ ਜੋੜੇ, ਨਾਮ ਛੋਟਾ ਵੀ ਹੋਵੇ, ਬਹੁਤ ਸੋਹਣਾ ਵੀ ਹੋਵੇ ਔਰ ਇਹੋ ਜਿਹਾ ਹੋਵੇ ਕਿ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਵਸ ਜਾਵੇ ਇੱਕੋ ਵਾਰੀ ਬੋਲੇ ਤੋਂ ਹੀ। ਇਸ ਕਰਕੇ ਫਿਰ ਬਾਣੀ ਨਾਮ ਦੀ ਚੋਣ ਕੀਤੀ ਗਈ। ਬਾਣੀ ਸ਼ਬਦ ਦੀ ਜੇ ਗੱਲ ਕਰ ਲਈਏ ਤਾਂ ਇਹ ਵੈਸੇ ਵੀ ਬੜਾ ਪੋਜ਼ਿਟਿਵ ਵਰਡ ਹੈ। ਬਾਣੀ ਤੋਂ ਭਾਵ ਹੁੰਦਾ ਤੇ ਚੰਗੇ ਬੋਲ। ਸੋ ਇਹ ਧਾਰਮਿਕ ਪ੍ਰੋਗਰਾਮ ਹੈ, ਚੰਗੇ ਬੋਲਾਂ ਦਾ ਪ੍ਰੋਗਰਾਮ ਹੈ, ਇਸ ਕਰਕੇ ਬਾਣੀ ਰੱਖਿਆ।
ਬੋਲ ਕਿਹਦੇ ਹੋਣਗੇ, ਯਾਨੀ ਕਿ ਮਹਿਮਾਨ ਕੌਣ ਹੋਣਗੇ ਇਸ ਪ੍ਰੋਗਰਾਮ ਦੇ?
ਬਿਲਕੁਲ, ਮਹਿਮਾਨ ਜਿਹੜੇ ਲਏ ਗਏ ਨੇ ਉਹ ਨਾਮਵਰ ਸ਼ਖਸੀਅਤਾਂ ਹੋਣਗੀਆਂ ਜਿਨ੍ਹਾਂ ਦਾ ਨਾਮ ਹੈ ਕੌਮ ਦੇ ਵਿੱਚ, ਪੰਥ ਦੇ ਵਿੱਚ, ਜਿਹੜੇ ਜਿਸ ਸਬਜੈਕਟ ਦੇ ਹਿਸਾਬ ਨਾਲ ਸਾਰੇ ਮਹਿਮਾਨਾਂ ਨੂੰ ਰੱਖਿਆ ਗਿਆ ਹੈ, ਉਸ ਵਿਸ਼ੇ ਦੇ ਜਿਹੜੇ ਡਾਕਟਰੇਟ ਮਹਿਮਾਨ ਨੇ, ਚਾਹੇ ਉਹ ਕਥਾਵਾਚਕ ਨੇ ਜਾਂ ਫਿਰ ਹਿਸਟੋਰੀਅਨ ਨੇ, ਇਸ ਤਰ੍ਹਾਂ ਦੇ ਸਾਰੇ ਮਹਿਮਾਨ ਲਏ ਗਏ ਨੇ।
ਹਰਸ਼ਰਨ, ਸਾਡੇ ਇਸ ਪ੍ਰੋਗਰਾਮ ਦਾ ਮਨੋਰਥ ਕੀ ਹੋਏਗਾ, ਜਾਂ ਕਹਿ ਲਈਏ ਕਿ ਦੂਜੇ ਚੈਨਲਾਂ ਤੇ ਚੱਲ ਰਹੇ ਧਾਰਮਿਕ ਪ੍ਰੋਗਰਾਮਾਂ ਤੋਂ ਕਿਵੇਂ ਵੱਖਰਾ ਹੋਏਗਾ?
ਬਿਲਕੁਲ, ਮਨੋਰਥ ਸਿਰਫ ਇੱਕੋ ਹੀ ਹੈ ਨਵਦੀਪ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ, ਕਿ ਸਿੱਖ ਸੰਗਤ ਲਈ ਜਾਂ ਕਹਿ ਲਈਏ ਕਿ ਹਰ ਉਸ ਇਨਸਾਨ ਦੇ ਲਈ ਇਹ ਪ੍ਰੋਗਰਾਮ ਬਣਾਇਆ ਗਿਆ ਹੈ ਜਿਨ੍ਹਾਂ ਦੇ ਮਨਾਂ ਦੇ ਵਿੱਚ ਪੰਥਕ ਮੁੱਦਿਆਂ ਨੂੰ ਲੈ ਕੇ ਕੋਈ ਉਲਝਣਾਂ ਹੁੰਦੀਆਂ ਨੇ। ਸਭ ਮਕਸਦ ਸਿੱਧਾ ਤੇ ਸਪਸ਼ਟ ਹੈ, ਪ੍ਰਚਾਰ ਤੇ ਪ੍ਰਸਾਰ, ਮੁੱਦਿਆਂ ਨੂੰ ਸੁਲਝਾਉਣਾ ਹੋਵੇਗਾ, ਉਲਝਾਉਣਾ ਨਹੀਂ। ਕੰਟਰੋਵਰਸੀ ਵਾਲੇ ਮੁੱਦੇ ਖੜ੍ਹੇ ਕਰਕੇ ਲਾਈਕਸ ਜਾਂ ਕਮੈਂਟ ਬਟੋਰਨੇ, ਇਹ ਬਾਣੀ ਦਾ ਵਿਸ਼ਾ ਬਿਲਕੁਲ ਨਹੀਂ ਹੋਵੇਗਾ। ਬਾਣੀ ਦੇ ਵਿੱਚ ਇਸ ਤਰ੍ਹਾਂ ਨਾਲ ਬਿਲਕੁਲ ਨਹੀਂ ਹੋਵੇਗਾ। ਸਿਰਫ ਤੇ ਸਿਰਫ ਇੱਕ ਯੋਗ ਹੈ ਜਿਹੜਾ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ ਆਪਣੇ ਸਤਿਕਾਰਯੋਗ ਮਹਿਮਾਨਾਂ ਦੇ ਜ਼ਰੀਏ ਗੁਰਬਾਣੀ ਤੇ ਗੁਰਮਤਿ ਦੀ ਰੋਸ਼ਨੀ ਦੇ ਵਿੱਚ। ਪ੍ਰੋਗਰਾਮ ਦੀ ਸ਼ੁਰੂਆਤ ਹੈ ਜਿਹੜੀ ਰੂਹਾਨੀਅਤ ਦੇ ਸੋਮੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਕੀਤੀ ਹੈ। ਬਾਣੀ ਦੀ ਸ਼ੁਰੂਆਤ ਉੱਥੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਹੈ ਤੇ ਬਾਣੀ ਦੀ ਜਿਹੜੀ ਪ੍ਰੋਗਰਾਮਾਂ ਦੀ ਕਵਰੇਜ ਹੈ ਵੱਖ-ਵੱਖ ਪ੍ਰੋਗਰਾਮਾਂ ਦੀ, ਉਹ ਵੀ ਵੱਖ-ਵੱਖ ਥਾਵਾਂ ਤੇ ਜਾ ਕੇ ਕੀਤੀ ਹੈ ਤੇ ਦਰਸ਼ਕਾਂ ਨੂੰ ਬਹੁਤ ਹੀ ਸੋਹਣੀ ਜਿਹੜੀ ਬੈਕਗਰਾਉਂਡ ਦੇ ਨਾਲ ਇਹ ਪ੍ਰੋਗਰਾਮ ਦੇਖਣ ਨੂੰ ਮਿਲੇਗਾ।
ਧੰਨਵਾਦ ਹਰਸ਼ਰਨ ਇਸ ਪ੍ਰੋਗਰਾਮ ਦੇ ਬਾਰੇ ਜਾਣਕਾਰੀ ਦੇਣ ਦੇ ਲਈ। ਸੋ ਇੱਕ ਜਾਣਕਾਰੀ ਭਰਪੂਰ ਪ੍ਰੋਗਰਾਮ ABP ਸਾਂਝਾ ਨੇ ਤੁਹਾਡੇ ਲਈ ਤਿਆਰ ਕੀਤਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਕੋਸ਼ਿਸ਼ ਬਹੁਤ ਪਸੰਦ ਆਏਗੀ। ਇਹ ਪ੍ਰੋਗਰਾਮ ਤੁਸੀਂ ਸਾਡੇ YouTube channel ਤੇ ਅਤੇ Facebook page ਤੇ ਕਦੋਂ ਤੋਂ ਵੇਖ ਸਕੋਗੇ, ਇਹ ਜਾਣਕਾਰੀ ਵੀ ਜਲਦੀ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਪ੍ਰੋਗਰਾਮ ਦਾ ਪ੍ਰੋਮੋ ਵੀ ਜਲਦੀ ਹੀ ਲਾਂਚ ਕੀਤਾ ਜਾਏਗਾ। ਧੰਨਵਾਦ।